ਕਾਹਦੀ ਸਬਜ਼ੀ ਲਿਆਈ ਰਾਜੂ?
ਅੱਜ ਮੈਂ ਲਈ ਪੇਠਾ।
ਅੱਛਾ ਜੀ, ਪੇਠਾ ਬਣਾਉਂਗੇ?
ਹਮ, ਪੇਠਾ ਬਣਾ ਪੇਠਾ ਬਣਾਉਂਗੀ।
ਅੱਛਾ,
ਹਮ, ਪੇਠਾ ਬਣਾਉਂਗੀ ਮਿੱਠਾ ਥੋੜਾ ਜਿਹਾ।
ਠੀਕ ਹੈ। ਅੱਛਾ ਅੱਛਾ, ਮਿੱਠ ਕੀ ਪਾਉਣੇ ਹੁੰਦੇ ਵਿੱਚ?
ਮਿੱਠਾ ਪੇਠਾ ਬਣਾਵਾਂਗੇ। ਵਿੱਚ ਗੁੜ ਪਾਉਂਗੀ।
ਅੱਛਾ, ਠੀਕ ਆ, ਗੁੜ ਪਾ ਕੇ ਵੀ ਬਣ ਜਾਂਦਾ ਪੇਠਾ?
ਹਮ, ਹਾਂ, ਗੁੜ ਪਾ ਦੇ, ਖੰਡ ਪਾ ਦੇ, ਮਿੱਠਾ ਪੇਠਾ ਬਣ ਜਾਂਦਾ।
ਅੱਛਾ, ਠੀਕ ਹੈ।
ਅੱਜ ਅਸੀਂ ਮਿੱਠਾ ਪੇਠਾ ਬਣਾਵਾਂਗੇ।
ਤੇ ਹਰੀਆਂ ਮਿਰਚਾਂ ਨਹੀਂ ਪਾਉਂਦੇ ਇਹਦੇ 'ਚ?
ਪਾਵਾਂਗੇ,
ਅੱਛਾ,
ਮਿਰਚ ਵੀ ਪਾਵਾਂਗੇ, ਸਾਰਾ ਕੁਝ ਪਾਵਾਂਗੇ, ਲਾਲ ਵੀ ਪਾਵਾਂਗੇ, ਹਰੀਆਂ ਵੀ ਪਾਵਾਂਗੇ ਤੇ ਮਿੱਠਾ ਪੇਠਾ ਬਣਾ।
ਠੀਕ ਹੈ। ਅੱਛਾ, ਠੀਕ ਹੈ। ਗਰੀਬਾਂ ਦਾ ਤਾਂ ਇਹੀ ਮਿੱਠਾ ਪੇਠਾ ਵਧੀਆ ਬਣਾ ਲਓਗੇ ਹੈਂ, ਗਰੀਬਾਂ ਵਾਲਾ।
ਹੋਰ
ਠੀਕ ਆ। ਇਹ ਆ ਬੀਜ ਕੱਢੇਂਗੇ ਸਾਰੇ।
ਹਾਂ,
ਠੀਕ ਆ। ਤੇਰੇ ਕੁੱਤੇ ਕਿੱਧਰ ਗਏ ਅੱਜ?
ਆ ਇੱਧਰ ਖੇਡਦੇ ਫਿਰਦੇ ਬਾਹਰ।
ਅੱਛਾ। ਬਾਈ ਯਾਰ ਨਾ ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਨਾ, ਜਮਾਂ ਗਰੀਬਣੀ ਆ ਵਿਚਾਰੀ। ਤੇ ਬਾਈ ਬਣ ਕੇ ਮੈਂ
ਭਰਾ ਬਣ ਕੇ ਇੱਕ ਮੌਕੇ ਮੇਰੇ ਕੋਲ ਘਰ ਵੀ ਹੈ ਨਹੀਂ ਆਪਦਾ, ਤੇ ਮੇਰੀ ਵੀਡੀਓ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਆਹ ਦੇਖ ਲਓ ਬਾਈ ਯਾਰ, ਵਿਚਾਰੀ ਗਰੀਬਣੀ ਕਹਿੰਦੀ ਘਰ ਵੀ ਹੈ ਨਹੀਂ ਮੌਕੇ ਇੱਕ ਮੌਕੇ ਮੇਰੇ ਕੋਲੇ ਘਰ ਹੈ ਨਹੀਂ ਗਰੀਬਣੀ ਕੋਲੇ, ਇਹਦੇ ਕੋਲੇ। ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਇਹਦੇ ਕੁੱਤੇ ਉਹ ਆ ਗਏ ਬਾਈ, ਸੱਦੀ ਰਾਜੂ,
ਕਾਲੀ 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 ਕਾਲੀ
ਉਹ ਆ ਗਏ ਇਹਦੇ ਕੁੱਤੇ,
ਕਾਲਾ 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 ਕਾਲਾ, ਹੁਣ ਬੇੜ ਲੱਗ ਰਿਹਾ।
ਆ ਗਏ ਆ ਗਏ ਆ ਗਏ ਆ ਗਏ, ਆ ਗਏ। ਇੱਕ ਤਾਂ ਇੱਧਰ ਸੱਦੀ, ਇੱਕ ਤਾਂ ਆ ਗਿਆ ਬਾਈ ਇਹਦਾ ਸ਼ੇਰ ਬਾਬਰਾ।
ਕਾਲਾ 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 ਡੀਸੀ।
ਡੀਸੀ ਇਹਦਾ ਨਾਂ, ਠੀਕ ਹੈ, ਇਹਦਾ ਨਾਂ ਡੀਸੀ ਹੈ।
ਹਾਂ,
ਹੈਂ ਤੇ ਉਹਦਾ ਅੱਛਾ ਸੱਦੀ ਇੱਧਰ।
ਉਹਦਾ ਨਾਂ ਕਾਲੋ। ਆਹ ਕਾਲੀ ਆ ਗਈ, ਆ ਗਈ ਆ ਕਾਲੀ ਤੇਰੇ ਮਗਰ।
ਅੱਛਾ,
ਇੱਧਰ ਆ ਜਾ ਕਾਲੀ, ਇੱਧਰ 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 ਮੂਹਰੇ।
ਹਾਂ ਆ ਗਈ ਕਾਲੀ ਭਾਈ ਇਹਦੀ। ਕਾਲੀ ਲਿੱਸੀ ਜਿਹੀ ਨਹੀਂ ਹੋ ਗਈ ਤੇਰੀ?
ਕਾਲੀ ਹੁਣ ਗਰਮੀ ਹੈਗੀ, ਗਰਮੀ ਕਰਕੇ ਆ।
ਹੈਂ, ਠੀਕ ਹੈ। ਅੱਛਾ, ਕਾਲੀ ਗਰਮੀ ਕਰਕੇ ਦੁੱਧ ਪਾਉਣੀ ਨਹੀਂ ਇਹਨਾਂ ਨੂੰ।
ਹੂੰ
ਅੱਛਾ, ਠੀਕ ਹੈ। ਅੱਜ ਲਿੱਸਾ ਗਰਮੀ ਕਰਕੇ ਲਿੱਸੇ ਜਿਹੇ ਹੋ ਗਏ ਨਾ।
ਹੂੰ
ਹਾਂ ਹਾਂ, ਫਿਰਦੀ ਹੈ ਕਾਲੀ, ਸੋਹਣੀ ਤਾਂ ਹੈਗੀ ਆ, ਫੜਦੀ ਤਾਂ ਨਹੀਂ ਇਹ?
ਨਾ।
ਹਾਂ, ਬਹਿ ਗਈ। ਹਾਂ, ਡੀ ਸੀ ਇਹਦਾ ਨਾਂ ਹੈ।
ਹੂੰ
ਠੀਕ ਹੈ। ਗਰਮੀ ਕਰਕੇ ਉਹ ਕਰਦੇ, ਤੇਰੇ ਕੋਲੇ ਮਿੰਟ 'ਚ ਦੀ ਆ ਜਾਂਦੇ ਆ ਹਨਾ।
ਹੂੰ।
ਠੀਕ ਹੈ। ਹਾਂ ਲੈ, ਕਾਲੀ ਤੇ ਤਾਂ ਲੜੀ ਜਾਂਦੇ ਆ।